ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਤੁਹਾਡਾ ਜੀਤ ਲੋਹੜ ਤੇ ਅੱਜ ਰੱਖੜੀ ਦਾ ਤਿਉਹਾਰ ਹੈ ਜੀ। ਉਸ ਭੈਣ ਭਰਾਵਾਂ ਦੀ ਯਾਦ ਦੇ ਵਿੱਚ ਤੁਹਾਨੂੰ ਇੱਕ ਗੀਤ ਸੁਣਾਉਣ ਲੱਗਿਆ। ਸੋ ਮੇਰੇ ਵੀਰ ਯਾਰ ਦੋਸਤ ਦਾ ਗੀਤ ਹੈ, ਧੂਰੀ ਤੋਂ ਵੜੈਚ ਦਾ। ਜੇ ਮੇਰੀ ਵੀਡੀਓ ਕਿਸੇ ਨੂੰ ਚੰਗੀ ਲੱਗੀ ਤਾਂ ਸਾਰੇ ਸ਼ੇਅਰ ਤੇ ਲਾਈਕ ਜ਼ਰੂਰ ਕਰਿਓ। ਹਰ ਭੈਣ ਨੂੰ ਤੂੰ ਇੱਕ ਵੀਰ ਦੇ ਦੀਂ ਓਏ ਰੱਬਾ, ਆਵੇ ਰੱਖੜੀ ਤਾਂ ਭੈਣ ਕੋਈ ਰੋਵੇ ਨਾ ਰੱਬਾ। ਖੁਸ਼ੀ ਦਾ ਤਿਉਹਾਰ ਬਸ ਏਦਾਂ ਦਾ ਹੋਵੇ, ਹਰ ਭੈਣ ਨੂੰ ਪਿਆਰ ਮਿਲੇ ਭਾਈ ਦਾ ਰੱਬਾ। ਹੋ ਭੈਣਾਂ ਕੋਲੇ ਵੀਰੇ ਕਦੇ ਹੋਣ ਦੂਰ ਨਾ, ਜੇ ਹੋਵੇ ਭੈਣ ਸਾਡੀ ਦੁਖੀ ਵੀਰੇ ਕਦੇ ਚੋਣ ਨਾ। ਹੋ ਭੈਣਾਂ ਕੋਲੇ ਵੀਰੇ ਕਦੇ ਹੋਣ ਦੂਰ ਨਾ।